ਕਿਸਾਨ ਮਜ਼ਦੂਰ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚ 19 ਜ਼ਿਲ੍ਹਿਆਂ ਦੇ ਵਿੱਚ ਅੱਜ ਟ੍ਰੇਨਾਂ ਰੋਕੀਆਂ ਜਾਣਗੀਆਂ। ਇਸ ਟਾਈਮ ਅਸੀਂ ਖੜ੍ਹੇ ਹਾਂ ਪੰਜਾਬ ਦੇ ਜ਼ਿਲ੍ਹਾ faridkot ਦੇ ਰੇਲਵੇ ਸਟੇਸ਼ਨ ਦੇ ਉੱਪਰ। ਇੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਕਿ ਵੱਖ-ਵੱਖ ਥਾਵਾਂ ਤੋਂ ਜਿਵੇਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਪੁਲਿਸ ਦੇ ਨਾਲ ਝੜਪ ਹੋਣ ਦੀਆਂ ਤਸਵੀਰਾਂ ਵੀ ਕਈ ਸਾਹਮਣੇ ਆਈਆਂ, ਪਰ faridkot ਦੇ ਵਿੱਚ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾਣਾ ਸੀਗਾ ਉਹ ਬਿਲਕੁਲ ਲੱਗ ਰਿਹਾ ਕਿ ਫਲੌਪ ਆ ਕੇ ਇੱਥੇ ਕੋਈ ਵੀ ਆ ਜਿਹੜਾ ਨਹੀਂ ਪਹੁੰਚ ਸਕਿਆ। ਸੋ faridkot ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਦਿਖਾ ਰਹੇ ਨੇ, ਜਿੱਥੇ ਕਿ ਲੋਕ ਇੱਥੇ ਪਹੁੰਚੇ ਨੇ, ਟ੍ਰੇਨ ਦਾ ਸਮਾਂ ਸੀ, ਉਸ ਦਾ ਇੰਤਜ਼ਾਰ ਕਰ ਰਹੇ ਨੇ ਤੇ ਅੱਜ ਕੋਈ ਵੀ ਜਿਹੜੀ ਹੈਗੀ ਹੈ ਟ੍ਰੇਨ ਇੱਥੇ ਮੌਕੇ ਤੇ ਨਹੀਂ ਪਹੁੰਚੀ। ਸਵੇਰ ਤੋਂ ਹੀ ਜਿਹੜਾ ਹੈਗਾ ਪੰਜਾਬ ਪੁਲਿਸ ਵੀ ਇੱਥੇ ਮੌਕੇ ਤੇ ਤੈਨਾਤ ਸੀ ਤੇ ਕਿਉਂਕਿ ਪਹਿਲਾਂ ਹੀ ਜਿਹੜਾ ਹੈਗਾ ਕੱਲ੍ਹ ਜਿਹੜਾ ਐਲਾਨ ਕੀਤਾ ਗਿਆ ਸੀ ਕਿ ਇੱਥੇ ਟ੍ਰੇਨਾਂ ਰੋਕੀਆਂ ਜਾਣਗੀਆਂ, ਜਿਸ ਨੂੰ ਲੈ ਕੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜੀ ਹੈਗੀ ਹੈ ਕੱਲ੍ਹ ਹੀ ਜਿਹੜੀ ਚੇਤਾਵਨੀ ਦਿੱਤੀ ਗਈ ਸੀ ਕਿ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਜਿਹੜਾ ਹੈਗਾ 1 ਵਜੇ ਤੋਂ ਲੈ ਕੇ 3 ਵਜੇ ਤੱਕ ਪ੍ਰਦਰਸ਼ਨ ਕਰਾਂਗੇ। ਬਿਜਲੀ ਸੋਧ ਬਿੱਲ 2025 ਦਾ ਖਰੜਾ ਜੋ ਤਿਆਰ ਕੀਤਾ ਗਿਆ ਹੈਗਾ, ਜੋ ਪ੍ਰੀਪੇਡ ਮੀਟਰ ਲੱਗ ਰਹੇ ਨੇ ਤੇ ਨਾਲ ਜਿਹੜੀਆਂ ਕਿਸਾਨੀ ਮੰਗਾਂ ਨੇ ਉਹਨੂੰ ਲੈ ਕੇ ਇਹ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਜਾਵੇਗਾ। KKM ਦੇ ਆਗੂ ਸਵਰਨ ਸਿੰਘ ਪੰਧੇਰ ਵੱਲੋਂ ਜਿਹੜਾ ਹੈਗਾ ਇਹ ਕੱਲ੍ਹ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਸੀ। ਗੱਲ ਕਰੀਏ ਤਾਂ ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਜੋ ਸੰਘਰਸ਼ ਚੱਲਿਆ ਸੀ, ਤਾਂ ਉਸ ਸਮੇਂ ਜਿਹੜਾ ਹੈ ਕਿ ਐਮਐਮ ਅਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਸਾਂਝੇ ਤੌਰ ਤੇ ਇਹਨਾਂ ਵੱਲੋਂ ਜਿਹੜਾ ਸੰਘਰਸ਼ ਕੀਤਾ ਗਿਆ ਸੀ ਤੇ ਜਦੋਂ ਹੀ ਪੁਲਿਸ ਵੱਲੋਂ ਜੋ ਉੱਥੇ ਜੋ ਕਾਰਵਾਈ ਹੋਈ ਸੀ, ਉਸ ਤੋਂ ਬਾਅਦ ਇਹ ਵਖਰੇਵੇਂ ਤੋਂ ਬਾਅਦ ਵੱਖ-ਵੱਖ ਆਪਣੇ ਆਪਣੇ ਪੱਧਰ ਤੇ ਸਮਾਗਮ ਇਹ ਪ੍ਰੋਗਰਾਮ ਰੱਖੇ ਜਾ ਰਹੇ ਸੀ ਕਿਸਾਨੀ ਮੰਗ ਨੂੰ ਲੈ ਕੇ। ਤੇ ਹੁਣ ਜਿਹੜਾ ਹੈਗਾ ਕਿ ਐਮਐਮ ਵੱਲੋਂ ਜਿਹੜਾ ਇਹ ਐਲਾਨ ਕੀਤਾ ਗਿਆ ਸੀ ਕਿ ਉਹਨਾਂ ਵੱਲੋਂ ਟ੍ਰੇਨਾਂ ਰੋਕੀਆਂ ਜਾਣਗੀਆਂ ਤੇ faridkot ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ, ਜਿਹੜੀ 2 ਵਜੇ ਦੇ ਫਿਰੋਜ਼ਪੁਰ ਤੋਂ ਚੱਲਣੀ ਸੀ, ਜਿਹੜੀ ਹਜ਼ੂਰ ਸਾਹਿਬ ਨੂੰ ਟ੍ਰੇਨ ਜਾਣੀ ਹੈਗੀ ਆ, ਉਹ ਇੱਥੇ ਨਹੀਂ ਪਹੁੰਚੀ ਹੈਗੀ ਤੇ ਲੋਕ ਇੱਥੇ ਪਹੁੰਚੇ ਨੇ ਤੇ ਉਹ ਅੱਗੇ ਜਾ ਰਹੇ ਨੇ, ਜਾਣਾ ਚਾਹੁੰਦੇ ਨੇ, ਪਰ ਹੁਣ ਇੱਥੇ ਇਹਨਾਂ ਨੂੰ ਇੰਤਜ਼ਾਰ ਕਰਨਾ ਪੈ ਰਿਹਾ ਹੈਗਾ।
ਕਿ ਹਰੇਕ ਨੂੰ ਕਈ ਵਾਰੀ ਸਮਾਂ ਹੀ ਨਹੀਂ ਬਣਦਾ, ਪਰ ਬੜੇ ਮੁਸ਼ਕਲ ਨਾਲ ਅਗਲਾ ਰੁਝੇਵੇਂ ਛੱਡ ਕੇ ਨਿਕਲਦਾ। ਤੇ ਜਿਹੜੀ ਹੁਣ ਇਹ ਟ੍ਰੇਨ ਲੇਟ ਆ, ਇਹਨੂੰ ਹੁਣ ਇਹਨਾਂ ਨੇ ਗਾਂਹ ਅੱਗੇ ਰੇਲਵੇ ਮਹਿਕਮਾ ਨੇ ਲੇਟ ਹੀ ਕਰੀ ਜਾਣਾ, ਲੇਟ ਹੀ ਕਰੀ ਜਾਣਗੇ।
ਤੁਹਾਨੂੰ ਇੱਥੇ ਕੋਈ ਪ੍ਰੋਬਲਮ ਆ ਰਹੀ?
ਕਿੰਨਾ ਚਿਰ ਹੋ ਗਿਆ ਸਵੇਰ ਦਾ ਬੈਠੇ?
ਅਸੀਂ ਟ੍ਰੇਨ ਦੇ ਸਮੇਂ ਤੋਂ 12:30 ਆ ਗਏ ਸੀਗੇ, ਜਾਣੀ 1:50 ਦਾ ਟਾਈਮ ਸੀਗਾ, 12:30 ਅਸੀਂ ਆ ਗਏ ਸੀ।
ਕਿੰਨੇ ਵਜੇ? ਹੁਣ ਕਿੰਨਾ ਸਮਾਂ ਬੈਠੇ ਨੂੰ ਹੋ ਗਿਆ?
ਹੁਣ ਬੈਠਿਆਂ ਨੂੰ ਟਾਈਮ ਵੇਖ ਲਓ ਕਿੰਨਾ ਸਮਾਂ ਹੋ ਗਿਆ, 2 ਘੰਟੇ ਹੋ ਗਏ ਅੰਦਾਜ਼ਾ।
2-2.5 ਘੰਟੇ। ਤੇ ਕੀ ਰੇਲਵੇ ਅਧਿਕਾਰੀ ਕਹਿ ਰਹੇ ਵੀ ਗੱਡੀ ਗੁੱਡੀ ਆ ਰਹੀ ਹੈ?
ਉਹ ਤਾਂ ਇਹ ਕਹਿ ਰਿਹਾ ਵੀ ਕਿਸਾਨ ਰੋਕੀ ਬੈਠੇ ਆ, ਜਦੋਂ ਧਰਨਾ ਚੱਕਣਗੇ ਫੇਰ ਆਓ। ਇਹ ਨਹੀਂ ਪਤਾ, ਸਮਾਂ ਕੋਈ ਨਹੀਂ ਦਿੱਤਾ ਜੇ ਰੇਲਵੇ ਨੇ।
ਕਿੰਨੇ ਜਣੇ ਜਾ ਰਹੇ ਸੀ ਤੁਸੀਂ?
ਇੱਥੇ ਸਾਰੇ ਸਟੇਸ਼ਨ ਤੇ ਤਾਂ ਘੱਟੋ ਘੱਟ 50-60 ਬੰਦੇ ਹੋਣਗੇ।
ਠੀਕ ਹੈ। ਪਹਿਲਾਂ ਵੀ ਗਏ ਸੀ ਗੱਡੀ ਤੇ?
ਹਾਂ, ਇਸ ਗੱਡੀ ਤੇ ਪਹਿਲਾਂ ਵੀ ਜਾਂਦੇ ਰਹੇ ਆ ਤੇ ਕੋਈ ਕਦੇ 2-4 ਘੰਟੇ ਮਸਾਂ ਲੇਟ ਹੁੰਦੀ ਹੁੰਦੀ ਸੀ ਇਹ, ਕਈ ਵਾਰੀ ਕੋਈ ਟ੍ਰੈਫਿਕ ਜ਼ਿਆਦਾ ਪੈ ਜਾਣਾ।
ਮਤਲਬ ਅੱਜ ਪਰੇਸ਼ਾਨੀ ਹੋ ਰਹੀ ਹੈ।
ਹਾਂ, ਤੇ ਹੁਣ ਇਸ ਗੱਲ ਦੀ ਤਾਂ ਪਰੇਸ਼ਾਨੀ ਆਉਣੀ ਆਉਣੀ ਆ ਵੀ ਪਤਾ ਨਹੀਂ ਇਹ 24 ਘੰਟੇ ਵੀ ਲੇਟ ਹੋ ਸਕਦੀ ਆ, 12 ਘੰਟੇ ਵੀ ਲੇਟ ਹੋ ਸਕਦੀ ਆ, 5 ਘੰਟੇ ਵੀ ਲੇਟ ਹੋ ਸਕਦੀ। ਇਹ ਹੁਣ ਗਾ ਰੇਲਵੇ ਦੇ ਹੱਥ 'ਚ ਆ ਗੱਲ, ਠੀਕ ਹੈ ਨਾ। ਪਰ ਪਰੇਸ਼ਾਨੀ ਤਾਂ ਜਿਹੜੀ ਚੀਜ਼ ਨੇ ਸਹੀ ਟਾਈਮ ਤੇ ਚੱਲਣਾ, ਹਰੇਕ ਆਪਦੇ ਟਾਈਮ ਤੇ ਸਹੀ ਘਰੋਂ ਤੁਰਦਾ ਤੇ ਹਰੇਕ ਨੂੰ ਮੁਸ਼ਕਲ ਤਾਂ ਆਉਂਦੀ ਆ। ਹੁਣ ਇੱਥੇ ਬੈਠਿਆਂ ਨੂੰ ਵੇਟ ਆ ਜਿਹੜੀ ਇੱਕ ਆਂਦੇ ਹੁੰਦੇ ਅੱਧੇ ਘੰਟੇ ਦੀ ਵੀ ਕਰਨੀ ਕਿਸੇ ਨੂੰ ਔਖੀ ਹੋ ਜਾਂਦੀ ਆ।
ਠੀਕ, ਧੰਨਵਾਦ।
ਹਾਂ, ਸਾਨੂੰ ਇਸ ਗੱਲ ਨਾਲ ਕੀ ਦਿੱਕਤ ਆ, ਪਰ ਸੰਗਤਾਂ ਨੂੰ ਨਹੀਂ ਪਰੇਸ਼ਾਨੀ ਆਉਣੀ ਚਾਹੀਦੀ।
ਹੂੰ ਹੂੰ
ਇੰਨੀ ਕੁ ਸੋਚ ਉਹਨਾਂ ਨੂੰ ਵੀ ਚਾਹੀਦੀ ਆ। ਅੱਗੇ ਵਾਸਤੇ ਵੀ ਜੇ ਕਿਤੇ ਇਹ ਕੋਈ ਗੱਲ ਕਰਦੇ ਆ ਤੇ ਇੰਨਾ ਕੁ ਸੋਚਣ ਵੀ ਜਿਹੜੀ ਕੋਈ ਸੰਗਤ ਵਾਲੀ ਗੱਡੀ ਆ, ਸੱਚਖੰਡ ਚੱਲਦੀ ਆ, ਇਹਨੂੰ ਛੋੜ ਹੋਣੀ ਚਾਹੀਦੀ ਆ ਬਿਲਕੁਲ, ਠੀਕ ਹੈ ਨਾ।
ਹੂੰ।
ਕਦੇ ਵੀ ਅੰਮ੍ਰਿਤਸਰ ਰੋਡ ਤੇ ਵੀ ਚੱਲਦੀ ਆ, ਇੱਧਰ ਗੰਗਾ ਨਗਰ ਰੋਡ ਤੇ ਵੀ ਚੱਲਦੀ ਆ, ਸੱਚਖੰਡ ਗੰਗਾ ਨਗਰ ਬਠਿੰਡੇ ਤੋਂ ਚੱਲਦੀ ਆ, ਪਰ ਸੰਗਤ ਵਾਲੀਆਂ ਗੱਡੀਆਂ ਨੂੰ ਨਹੀਂ ਚਾਹੀਦਾ ਇਹ। ਧੰਨਵਾਦ ਆ, ਅਸੀਂ ਉਹਨਾਂ ਦੇ ਧੰਨਵਾਦੀ ਆ, ਪਰ ਗੱਲ ਇਹ ਆ ਵੀ ਨਹੀਂ ਚਾਹੀਦੀ ਸੰਗਤ ਵਾਲੀ ਗੱਡੀ।
ਸੋ ਇਹ ਸੰਗਤਾਂ ਨੇ ਅੱਜ ਹਜ਼ੂਰ ਸਾਹਿਬ ਜਾਣਾ ਸੀਗਾ ਤੇ ਰਸਤੇ ਦੇ ਵਿੱਚ ਹੁਣ ਟ੍ਰੇਨ ਇਹ ਆਪਣੇ ਸਮੇਂ ਤੇ ਆ ਚੁੱਕੇ ਸੀਗੇ, ਪਰ ਹੁਣ ਟ੍ਰੇਨ ਜਿਹੜੀ ਲੇਟ ਹੋ ਚੁੱਕੀ ਹੈਗੀ ਹੈ। ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਟ੍ਰੇਨ ਨੂੰ ਅੱਗੇ ਆਉਣ ਦੇਣਾ ਚਾਹੀਦਾ ਤਾਂ ਜੋ ਲੋਕਾਂ ਨੂੰ ਦਿੱਕਤ ਨਾ ਆਵੇ। ਪਰ ਫਿਲਹਾਲ ਦੀ ਘੜੀ ਦੇ ਵਿੱਚ ਸਾਰੇ ਹੀ ਇੱਥੇ ਸ਼ਰਧਾਲੂ ਜਿਹੜੇ ਕਰੀਬ ਇਹ ਟ੍ਰੇਨ ਜਾਣੀ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ ਬੈਗ ਨੇ ਸ਼ਰਧਾਲੂਆਂ ਦੇ। ਅੱਜ ਇਹਨਾਂ ਨੂੰ ਜਿਹੜਾ ਹੈਗਾ ਦਿੱਕਤ ਦਾ ਸਾਹਮਣਾ ਕਰਨਾ ਪਿਆ। ਤੇ ਪਰ ਹੁਣ ਜਦੋਂ ਵੀ ਉੱਧਰੋਂ, ਕਿਉਂਕਿ ਫਿਰੋਜ਼ਪੁਰ ਤੋਂ ਜਿਹੜੀ ਇਹ ਟ੍ਰੇਨ ਹਜੇ ਚੱਲੀ ਨਹੀਂ, ਚੱਲੇਗੀ ਤੇ ਉਸ ਤੋਂ ਬਾਅਦ ਹੀ ਜਿਹੜੀ ਇੱਥੇ ਆਵੇਗੀ। ਪਰ ਹੁਣ ਇੱਕ ਵਾਰੀ ਇਹਨਾਂ ਨੂੰ ਜਿਹੜੀ ਖੱਜਲ ਖਰਾਬੀ ਹੋ ਗਈ ਆ, ਕਿਉਂਕਿ ਹੁਣ ਟ੍ਰੇਨ ਨਹੀਂ ਪਹੁੰਚੀ ਤੇ ਇਹ ਹੁਣ ਆਪਣਾ ਸਮਾਨ ਲੈ ਕੇ ਆਏ ਸੀ। ਹੁਣ ਕਿੰਨੀ ਲੇਟ ਟ੍ਰੇਨ ਹੁੰਦੀ ਆ, ਕਿਉਂਕਿ ਸਾਰਾ ਟਾਈਮ ਟੇਬਲ ਚੇਂਜ ਹੋ ਜਾਣਾ, ਇਹ ਦਿੱਕਤ ਜਿਹੜੀ ਕਰਨੀ ਪੈਣੀ। ਹਾਲਾਂਕਿ ਕਿਸਾਨਾਂ ਵੱਲੋਂ ਪਹਿਲਾਂ ਚੇਤਾਵਨੀ ਦੇ ਦਿੱਤੀ ਗਈ ਸੀ ਕਿ ਅਸੀਂ ਇਹ ਰੇਲਾਂ ਰੋਕਣੀਆਂ ਨੇ, ਪਰ ਉਸ ਦੇ ਚੱਲਦਿਆਂ ਹੁਣ ਇਹ ਜਿਹੜੇ ਸਾਰੇ ਪ੍ਰੋਗਰਾਮ ਜਾਂ ਮਿਥੇ ਹੋਏ ਨੇ ਜਾਂ ਇਹ ਟ੍ਰੇਨ ਜਿਹੜੀ ਜਾ ਰਹੀ ਆ, ਧਾਰਮਿਕ ਯਾਤਰਾ ਦੇ ਲੋਕਾਂ ਨੇ ਜਾਣਾ ਸੀ, ਉਹਨਾਂ ਨੂੰ ਹੁਣ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਦਾ ਕਿਸਾਨਾਂ ਦਾ ਪ੍ਰੋਗਰਾਮ, ਜੇ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਿਸਾਨਾਂ ਦਾ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ ਰੇਲ ਰੋਕਣ ਦਾ, ਫਰੀਦਕੋਟ ਦੇ ਵਿੱਚ ਬਿਲਕੁਲ ਫਲਾਪ ਰਿਹਾ। ਪਰ ਜਿਹੜੇ ਲੋਕ ਇੱਥੇ ਜਿਹੜੇ ਤੰਗ ਹੋ ਰਹੇ ਨੇ, ਟ੍ਰੇਨ ਦੀ ਇੰਤਜ਼ਾਰ ਕਰ ਰਹੇ ਨੇ। ਹੁਣ ਜਿਹੜੀ ਟ੍ਰੇਨ ਆ ਜਿਹੜੀ ਹਜ਼ੂਰ ਸਾਹਿਬ ਨੂੰ ਜਾਣੀ ਸੀ, ਉਹ ਕਦੋਂ ਆਉਂਦੀ ਆ, ਇਹ ਕਦੋਂ ਸੰਗਤਾਂ ਇੱਥੋਂ ਜਾਣਗੀਆਂ, ਕਿਉਂਕਿ ਤਕਰੀਬਨ 12:30 ਵਜੇ ਦੇ ਬੈਠੇ ਹੋਏ ਨੇ। ਹੁਣ ਜਦੋਂ ਟ੍ਰੇਨ ਲੇਟ ਹੁੰਦੀ ਆ, ਉਸ ਤੋਂ ਬਾਅਦ ਹੁਣ ਨਵਾਂ ਸ਼ਡਿਊਲ ਆਉਂਦਾ ਤੇ ਉਹ ਅੱਗੇ ਵਧਣਗੇ। ਪਰ ਫਿਲਹਾਲ ਦੀਆਂ ਤਸਵੀਰਾਂ ਤੁਹਾਨੂੰ ਇਹ ਤੁਸੀਂ ਦਿਖਾਈਆਂ ਫਰੀਦਕੋਟ ਦੇ ਰੇਲਵੇ ਸਟੇਸ਼ਨ ਦੀਆਂ। ਸੋ ਅੱਜ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਜੋ ਐਲਾਨ ਕੀਤਾ ਗਿਆ ਸੀ, ਪੰਜਾਬ ਦੇ 19 ਜ਼ਿਲ੍ਹਿਆਂ ਦੇ ਵਿੱਚ ਅੱਜ ਟ੍ਰੇਨਾਂ ਰੋਕੀਆਂ ਜਾਣੀਆਂ ਸੀ। ਫਰੀਦਕੋਟ ਦੇ ਵਿੱਚ ਫਿਲਹਾਲ ਕਿਉਂਕਿ ਟ੍ਰੇਨ ਨਹੀਂ ਹੈ, ਕਿਉਂਕਿ ਫਿਰੋਜ਼ਪੁਰ ਤੇ ਹੀ ਟ੍ਰੇਨਾਂ ਜਿਹੜੀਆਂ ਰੋਕ ਦਿੱਤੀਆਂ ਗਈਆਂ। ਹੁਣ ਜਿਹੜੀ ਸੰਗਤਾਂ ਨੇ ਹਜ਼ੂਰ ਸਾਹਿਬ ਜਾਣਾ ਸੀ, ਉਹ ਵੀ ਇੱਥੇ ਬੈਠੀਆਂ ਹੋਏ ਨੇ। ਜਿਹੜੀ ਟ੍ਰੇਨ ਆ ਜਿਹੜੀ ਉਹ ਲੇਟ ਹੋ ਚੁੱਕੀ ਹੈ। ਪਰ ਜੇ ਇਹਨਾਂ ਦੇ ਇੱਥੋਂ ਫਰੀਦਕੋਟ ਦੇ ਵਿੱਚ ਕਿਸਾਨਾਂ ਦੀ ਗੱਲ ਕਰੀਏ ਤਾਂ ਇੱਥੇ ਜਿਹੜਾ ਕੰਮ ਇਹਨਾਂ ਦਾ ਬਿਲਕੁਲ ਅੱਜ ਫਲੌਪ ਲਿਆ, ਕੋਈ ਵੀ ਇੱਥੇ ਜਿਹੜਾ ਨਹੀਂ ਪਹੁੰਚਿਆ ਹੈਗਾ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਹੁਣ ਇੱਕ ਜਿਹੜੇ ਯਾਤਰਾ ਕਰਨ ਜਾਣਾ ਸੀ, ਇਹ ਸ਼ਰਧਾਲੂ ਹੁਣ ਲੇਟ ਹੋ ਰਹੇ ਨੇ ਤੇ ਟ੍ਰੇਨਾਂ ਹੁਣ ਹਜੇ ਤੱਕ ਚੱਲੀਆਂ ਨਹੀਂ ਆ। ਹੁਣ ਅਗਲਾ ਕਿਸਾਨ ਕੀ ਅਗਲਾ ਐਕਸ਼ਨ ਲੈਂਦੇ ਨੇ ਤੇ ਦੂਜੇ ਪਾਸੇ ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ ਹੁਣ ਕੀ ਕਾਰਵਾਈ ਕਰਦਾ। ਦੂਜਾ ਹੁਣ ਇਹ ਜਿਹੜੇ ਲੋਕ ਇੱਥੇ ਬੈਠੇ ਨੇ, ਕਿੰਨਾ ਚਿਰ ਇਹਨਾਂ ਨੂੰ ਇੱਥੇ ਹੋਰ ਖੱਜਲ ਖਰਾਬ ਹੋਣਾ ਪੈਂਦਾ।